ਪਿਛਲੇ 5 ਸਾਲ ਤੋਂ ਲਗਾਤਾਰ 14 ਦਸੰਬਰ 2019 ਨੂੰ ਪਿਛਲੀ ਸਾਡਾ ਡੈਲੀਕੇਟ ਸੈਸ਼ਨ ਹੋਇਆ ਸੀ ਜਿਹਦੇ ਵਿੱਚ ਪ੍ਰਧਾਨ ਸਾਹਿਬ ਤੇ ਬਾਕੀ ਵਰਕਿੰਗ ਕਮੇਟੀ ਦੀ ਚੋਣ ਹੋਈ ਸੀ ਅੱਜ ਉਸ ਵਰਕਿੰਗ ਕਮੇਟੀ ਦੀ ਲਾਸਟ ਮੀਟਿੰਗ ਸੀ ਪ੍ਰਧਾਨਗੀ ਸਾਡੇ ਕਾਰਜਕਾਰੀ ਪ੍ਰਧਾਨ ਸਰਦਾਰ ਪਰਵਿੰਦਰ ਸਿੰਘ ਭੁੰਦਰ ਸਾਹਿਬ ਨੇ ਕੀਤੀ ਹੈ। ਔਰ ਸਾਰੇ ਸਾਡੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਵੀ ਸੀਨੀਅਰ ਤੇ ਬਾਕੀ ਵਰਕਿੰਗ ਕਮੇਟੀ ਦੇ ਮੈਂਬਰ ਵਿਸ਼ੇਸ਼ ਕਰਕੇ ਵਿਪਾਹ ਸਿਮਰਤ ਕੌਰ ਬਾਦਲ ਵੀ ਜਿਹੜੇ ਅੱਜ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਹਾਜ਼ਰ ਹੋਏ। ਸਭ ਤੋਂ ਪਹਿਲਾਂ ਤੇ ਅਸੀਂ ਮੁੱਚੇ ਪੰਜਾਬੀਆਂ ਦਾ ਅੈ ਦਿਲ ਤੋਂ ਧੰਨਵਾਦ ਕਰਦੇ ਆ ਕਿ ਬਹੁਤ ਵੱਡਾ ਸਹਿਯੋਗ ਜਿਹੜਾ ਇਹਨਾਂ 5 ਸਾਲਾਂ ਦੇ ਵਿੱਚ ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤਾ। ਆਰ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਆਗੂ ਤੇ ਵਰਕਰ ਸਾਹਿਬਾਨ ਦਾ ਮੈਂ ਧੰਨਵਾਦ ਕਰਦਾ। ਕਿ ਇੱਕ ਥੋੜੇ ਸੀਮਤ ਸਮੇਂ ਦੇ ਵਿੱਚ ਦਿਨ ਰਾਤ ਮਿਹਨਤ ਕਰਕੇ ਜਿਹੜਾ ਵੱਡਾ ਕਾਰਜ ਭਰਤੀ ਦਾ ਉਲਿੱਕਿਆ ਗਿਆ ਸੀ ਉਹਨੂੰ ਬਹੁਤ ਹੀ ਸਜੇ ਤਰੀਕੇ ਦੇ ਨਾਲ ਸਿਰੇ ਚੜਿਆ 27 ਲੱਖ ਤੋਂ ਵੀ ਭਰਤੀ ਕਰਾਸ ਕਰ ਗਈ ਇਹ ਵਰਕਰਾਂ ਤੇ ਆਗੂਆਂ ਦੀ ਮਿਹਨਤ ਤੋਂ ਬਿਨਾ ਜਿਹੜਾ ਇਹ ਕਾਰਜ ਨਹੀਂ ਸੀ ਹੋ ਸਕਦਾ ਇਸ ਕਰਕੇ ਸਾਰੇ ਜਿਨ੍ਹਾਂ ਨੇ ਇਹਦੇ ਵਿੱਚ ਰੋਲ ਪਲੇ ਕੀਤਾ ਕਾਮਯਾਬ ਕਰਨ ਵਾਸਤੇ ਜਿਨ੍ਹਾਂ ਵੀਰਾਂ ਨੇ ਸਹਿਯੋਗ ਦਿੱਤਾ ਸਾਰਿਆਂ ਦਾ ਮੈਂ ਇਰੇ ਵਾਸਤੇ ਤੇਦਰ ਤੋਂ ਵਰਕਿੰਗ ਕਮੇਟੀ ਨੇ ਅੱਜ ਧੰਨਵਾਦ ਕੀਤਾ। ਔਰ ਜਿੱਥੇ ਸਾਰੀ ਲੀਡਰਸ਼ਿਪ ਦਾ ਵੀ ਧੰਨਵਾਦ ਕੀਤਾ ਗਿਆ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਬਹੁਤ ਲੰਬਾ ਸਮਾਂ ਇਸ ਪੀਰੀਅਡ ਦੇ ਦੌਰਾਨ ਵੀ ਪਾਰਟੀ ਦੀ ਅਗਵਾਈ ਕੀਤੀ ਹੈ। ਔਰ ਬਹੁਤ ਉਹਨਾਂ ਨੇ ਵੀ ਮਿਹਨਤ ਕੀਤੀ। ਔਰ ਉਹਨਾਂ ਦੇ ਅਸਤੀਫੇ ਤੋਂ ਬਾਅਦ ਉਚੇਚੇ ਤੌਰ ਤੇ ਸਰਦਾਰ ਬਰਵਿੰਦਰ ਸਿੰਘ ਜੀ ਭੁੰਦਰ ਸਾਹਿਬ ਕਿਉਂਕਿ ਬੜਾ ਔਕਾ ਸਮਾਸੀ ਬੜੀਆਂ ਵੱਡੀਆਂ ਸਾਜ਼ਿਸ਼ਾਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਰਚੀਆਂ ਗਈਆਂ ਬਹੁਤ ਚਾਲਾਂ ਚੱਲੀਆਂ ਗਈਆਂ ਕਈ ਤਰ੍ਹਾਂ ਦੀਆਂ ਬਗਾਵਤਾਂ ਖੜੀਆਂ ਕਰਨ ਦੀਆਂ ਕੋਸ਼ਿਸ਼ ਕੀਤੀਆਂ ਗਈਆਂ ਏਜੰਸੀਆਂ ਦਾ ਜੋਰ ਲੱਗ ਗਿਆ ਕੇਂਦਰ ਸਰਕਾਰਾਂ ਦਾ ਜੋਰ ਲੱਗ ਗਿਆ ਪਰ ਇਸ ਔਕੇ ਸਮੇਂ ਜਿਹੜੇ ਸਰਦਾਰ ਬਰਿੰਦਰ ਸਿੰਘ ਜੀ ਭੁੰਦਰ ਸਾਹਿਬ ਨੇ ਬਤੌਰ ਕਾਰਜਕਾਰੀ ਪ੍ਰਧਾਨ ਔਰ ਉਹਦੇ ਨਾਲ ਪਾਰਲੀਮੈਂਟਰੀ ਬੋਰਡ ਨੇ ਜਿਹੜੀ ਸੇਵਾ ਕੀਤੀ ਹੈ ਉਹਦੇ ਵਾਸਤੇ ਵੀ ਅੱਜ ਮਤਾ ਪਾਸ ਕਰਕੇ ਭੁੰਦਰ ਸਾਹਿਬ ਦਾ ਵੀ ਤੇ ਸਾਰੇ ਸਾਥੀਆਂ ਦਾ ਉਹਨਾਂ ਦੀ ਜਿਹੜੀ ਕਾਰਜਸ਼ੈਲੀ ਹੈ ਉਹਦੀ ਵੀ ਸ਼ਲਾਘਾ ਜਿਹੜੀ ਹੈ ਉਹ ਕੀਤੀ ਗਈ। ਔਰ ਅੱਜ ਦੀ ਜਿਹੜੀ ਵਰਕਿੰਗ ਕਮੇਟੀ ਹੈ ਉਹਨੇ ਪ੍ਰਵਾਨਗੀ ਦੇਣੀ ਹੁੰਦੀ ਹੈ ਜਿਹੜੀ ਸਾਰੀ ਸਾਡੇ ਜ਼ਿਲ੍ਹਾ ਡੈਲੀਗੇਟਾਂ ਦੀ ਜਿਹੜੀ ਜ਼ਿਲ੍ਹਾ ਅਬਜ਼ਰਵਰ ਸਾਹਿਬਾਨ ਨੇ ਜਾ ਕੇ ਆਪਣੀ ਨਿਗਰਾਨੀ ਹੇਠ ਤੇ ਚੋਣਾ ਕਰਵਾਈਆਂ ਨੇ ਜ਼ਿਲ੍ਹਾ ਡੈਲੀਗੇਟ ਸੇ ਬੰਦੀਆਂ ਤੇ ਸੂਬਾ ਡੈਲੀਗਟ ਸੇ ਬੰਦੀਆਂ ਉਹ ਸਾਰੀ ਪ੍ਰੋਸੈਸ ਬੜੇ ਨਿਰਪੱਖ ਤਰੀਕੇ ਦੇ ਨਾਲ ਔਰ ਬੜੇ ਸ਼ਾਂਤਵਾਹੀ ਤਰੀਕੇ ਦੇ ਨਾਲ ਬਿਨਾ ਕਿਸੇ ਭੇਦਭਾਵ ਦੇ ਸਾਰੀ ਜਿਹੜੀ ਸੰਪੂਰਨ ਹੋਈ ਆ ਉਹਦੇ ਵਾਸਤੇ ਸਾਰੇ ਜਿੱਲਾ ਜਿੱਥੇ ਬੰਦੀ ਜਾਂਦਾ ਵੀ ਸਾਰੇ ਅਬਜ਼ਰਵਰ ਸਾਹਿਬਾਨ ਦਾ ਵੀ तहे ਦਿਲ ਤੋਂ ਧੰਵਾਦ ਆ ਉਹ ਸਾਰੀ ਜਿਹੜੀ ਪ੍ਰਕਿਰਿਆ ਉਹਨੂੰ ਅੱਜ ਪ੍ਰਵਾਨਗੀ ਜਿਹੜੀ ਆ ਉਹ ਵਰਕਿੰਗ ਕਮੇਟੀ ਨੇ ਦਿੱਤੀ ਆ ਔਰ ਹੁਣ ਜਿਹੜਾ ਅਗਲਾ ਸਾਡਾ ਜਿਹੜਾ ਜਨਰਲ ਡੈਡੀਕੇਟ ਸੈਸ਼ਨ ਆ ਜਿਹਨੂੰ ਆਮ ਇਜਲਾਸ ਕਹਿੰਦੇ ਆ ਜਦੇ ਵਿੱਚ ਪ੍ਰਧਾਨ ਦੀ ਚੋਣ ਦੁਬਾਰਾ ਹੁੰਦੀ ਆ ਉਧੇਦਾਰਾਂ ਦੀ ਚੋਣ ਹੁੰਦੀ ਆ ਵਰਕਿੰਗ ਕਮੇਟੀ ਵੀ ਉਦੋਂ ਵਿੱਚ ਚੁਣੀ ਜਾਂਦੀ ਹੈ ਉਹਦੀਆਂ ਤਰੀਕਾਂ ਦਾ ਫੈਸਲਾ ਵੀ ਜਿਹੜਾ ਹੈਗਾ ਉਹ ਇਸੇ ਵਰਕਿੰਗ ਕਮੇਟੀ ਨੇ ਕਰਨਾ ਹੁੰਦਾ ਸੋ ਅੱਜ ਵਰਕਿੰਗ ਕਮੇਟੀ ਨੇ 12 ਅਪ੍ਰੈਲ ਨੂੰ 1 ਵਜੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਕਰਨ ਦਾ ਜਿਹੜਾ ਡੇਟ ਦਾ ਫੈਸਲਾ ਉਹ ਕਰ ਦਿੱਤਾ ਔਰ ਇਹ ਜਿਹੜੀ ਚੋਣ ਹੈ ਇਹ ਪੁਰਾਣੀ ਪਰੰਪਰਾ ਚੱਲੀ ਆ ਰਹੀ ਹੈ ਕਿ ਜਿਹੜੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧਕੀ ਬਲਾਕ ਹੈ ਉਹਦੇ ਵਿੱਚ ਸਦਾ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਉੱਥੇ ਇਹ ਚੋਣ ਹੁੰਦੀ ਹੈ ਸੋ 12 ਅਪ੍ਰੈਲ ਨੂੰ 11 ਵਜੇ ਜਿਹੜਾ ਜਨਰਲ ਡੈਡੀਕੇਟਾ ਸਵੇਰ ਡੈਡੀਕੇਸ਼ਨ ਦਾ ਜਨਰਲ اجلاس ਹੈ ਜਿਹੜਾ ਉਹ ਸਵੇਰੇ 11 ਵਜੇ ਜਿਹੜਾ ਹੈਗਾ ਉੱਥੇ ਹੋਏਗਾ। ਔਰ ਅੱਜ ਦੀ ਜਿਹੜੀ ਵਰਕਿੰਗ ਕਮੇਟੀ ਆ ਜਿਹੜੇ ਮਤੇ ਉਸ ਹਾਊਸ ਦੇ ਵਿੱਚ ਜਨਰਲ ਅਜਲਾਸੇ ਦੇ ਵਿੱਚ ਰੱਖੇ ਜਾਣੇ ਆ ਉਹਨਾਂ ਨੂੰ ਵੀ ਪ੍ਰਵਾਨਗੀ ਦਿੱਤੀ ਆ ਉਹ ਮਤੇ ਉੱਥੇ ਪੇਸ਼ ਕੀਤੇ ਜਾਣਗੇ ਜਿਹਦਾ ਸਬੰਧ ਪੰਜਾਬ ਦੀ ਰਾਜਨੀਤੀ ਨਾਲ ਦੇਸ਼ ਦੀ ਰਾਜਨੀਤੀ ਨਾਲ ਘਟਗਿੰਤਿਆਂ ਦੇ ਹੱਕਾਂ ਦੇ ਨਾਲ ਔਰ ਸਾਰੇ ਜਿਹੜਾ ਸਾਡਾ ਫੈਡਰਲ ਇਸ਼ੂ ਆ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਵਿਸਤਾਰ ਦੇ ਵਿੱਚ ਉਹ ਮਤੇ ਜਿਹੜੇ ਉਸ ਦਿਨ ਉੱਤੇ ਅੱਜ ਜਿਹੜੇ ਸਾਰੇ ਮਤੇ ਉਹ ਵਰਕਿੰਗ ਕਮੇਟੀ ਦੇ ਵਿੱਚ ਉਚਾਰੇ ਕੇ ਇਸ ਤੋਂ ਇਲਾਵਾ ਜਿਨ੍ਹਾਂ ਕੁਝ ਪਾਰਟੀ ਦੇ ਸੰਵਧਾਨ ਦੇ ਵਿੱਚ ਨਿੱਕੇ ਨਿੱਕੇ ਸੋਧਾਂ ਹੁੰਦੀਆਂ ਉਹ ਵੀ ਮਤਾ ਉੱਥੇ ਉਸ ਵੇਲੇ ਰੱਖਿਆ ਜਾਏਗਾ ਇੱਕ ਜਿਹੜੀ ਮੁੱਖ ਤੌਰ ਤੇ ਅੱਜ ਦੀ ਵਰਕਿੰਗ ਕਮੇਟੀ ਨੇ ਜਿਹੜੀ ਪੰਜਾਬ ਦੇ ਵਿੱਚ ਚਿੰਤਾਜਨਕ ਹਾਲਾਤ ਪੈਦਾ ਹੋਇਆ ਕਿ ਅਮਨ ਤੇ ਕਾਨੂੰਨ ਦੀ ਸਥਿਤੀ ਇੰਨੀ ਨਾਜ਼ੁਕ ਹੋ ਚੁੱਕੀ ਆ ਔਰ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਮੈਂ ਕਹਿ ਸਕਦਾ ਕਿ ਲਾਭੂ ਲਾਉਣ ਵਾਸਤੇ ਬਹੁਤ ਵੱਡੀਆਂ ਸ਼ਕਤੀਆਂ ਜਿਹੜੀਆਂ ਨੇ ਉਹ ਲਗਾਤਾਰ ਲੱਗੀਆਂ ਕਿਉਂਕਿ ਬਲਾਸਟ ਇੱਕ ਨਹੀਂ ਹੋਇਆ ਪਹਿਲਾਂ ਪੁਲਿਸ ਸਟੇਸ਼ਨਾਂ ਤੇ ਹੋਇਆ ਆਈਜੀ ਹੈੱਡਕੁਆਟਰ ਦੇ ਜਿਹੜਾ ਇੰਟੈਲੀਜੈਂਸ ਤੇ ਹੈੱਡਕੁਆਟਰ ਤੇ ਹੋਇਆ ਉਸ ਤੋਂ ਬਾਅਦ ਠਾਕਰ ਦੁਆਰਾ ਮੰਦਰ ਦੇ ਵਿੱਚ ਸ੍ਰੀ ਅਮਰਸਰ ਸਾਹਿਬ ਦੇ ਵਿੱਚ ਹੋਇਆ ਆ ਹੁਣ ਜਿਹੜੀ ਡੈਰ ਵਢੀ ਇਹਦੇ ਕੋਲ ਹਰਿਆਣੇ ਦੇ ਵਿੱਚ ਨਾਲ ਲੱਗਦਾ ਡੈਰ ਦੇ ਕੋਲ ਸਮਾਨੇ ਦੇ ਕੋਲ ਹਰਿਆਣੇ ਵਾਲੇ ਪਾਸੇ ਉੱਥੇ ਵੀ ਬਲਾਸਟ ਹੋਇਆ ਜਲੰਧਰ ਦੇ ਵਿੱਚ ਥੋੜੇ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਐਕਟੀਵਿਸਟ ਤੇ ਜਿਹੜਾ ਘਰ ਦੇ ਕੋਲ ਬਲਾਸਟ ਹੋਇਆ ਸੀ ਤੇ ਜਿਹੜਾ ਰਾਤ ਨੂੰ ਜਿਹੜਾ ਸ਼੍ਰੀ ਮਨਰੰਜਨ ਕਾਲੀਆ ਜੀ ਦੇ ਗ੍ਰੈਵ ਵਿਖੇ ਜਿਹੜੇ ਭਾਜਪਾ ਦੇ ਸਾਬਕਾ ਪ੍ਰਧਾਨ ਵੀ ਆ ਸਾਬਕਾ ਕੈਬਨਟ ਮੰਤਰੀ ਵੀ ਆ ਔਰ ਸੀਨੀਅਰ ਲੀਡਰ ਨੇ ਭਾਜਪਾ ਦੇ ਉਹਨਾਂ ਦੇ ਘਰ ਦੇ ਉੱਤੇ ਜਿਹੜਾ ਐਡਾ ਵੱਡਾ ਬਲਾਸਟ ਰਾਤੀ ਹੋਇਆ ਇਸ ਸਮਝਦਿਆਂ ਕਿ ਸੂਬੇ ਦੀ ਜਿਹੜੀ ਅਮਨ ਕਾਨੂੰਨ ਦੀ ਹਾਲਤ ਹੈ ਉਹ ਜਿਹੜੀ ਹੈ ਖਤਮ ਹੋ ਚੁੱਕੀ ਹੈ ਔਰ ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਬਣੇ ਰਹਿਣ ਦਾ ਕੋਈ ਹੱਕ ਨਹੀਂ ਹੈ ਇਹ ਜਿਹੜਾ ਅੱਜ ਅਸੀਂ ਮਤਾ ਪਾਸ ਕੀਤਾ ਜਿਹੜਾ ਸੱਚ ਤੌਰ ਤੇ ਵਰਕੇ ਕਮੇਟੀ ਵੱਲੋਂ ਔਰ ਉਹਨਾਂ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ ਕਿਉਂਕਿ ਇਸ ਤੋਂ ਬੱਦਤਰ ਹਾਲਤ ਹੋਣ ਕੀ ਚਾਹੀਦੀ ਕਤਲ ਲੁੱਟਾ ਖੋਆ ਢਾਕੇ ਇਹ ਤਾਂ ਰੋਜ਼ ਦਾ ਕੰਮ ਹੋ ਗਿਆ ਇੰਡਸਟਰੀ ਇਥੋਂ ਭੱਜਦੀ ਆ ਜਿਹੜੇ ਆ ਫਰੋਤੀਆਂ ਲੋਕੀ ਪਰਦੇਨਾ ਦੇ ਕੇ ਆਪਣੀਆਂ ਜਾਨਾਂ ਬਚਾ ਰਿਆ ਪਰ ਨਾ ਸੂਬੇ ਦੀ ਸਰਕਾਰ ਨੂੰ ਕਿਸੇ ਤਰ੍ਹਾਂ ਦੀ ਚਿੰਤਾ ਔਰ ਨਾ ਹੀ ਕੇਂਦਰ ਸਰਕਾਰ ਜਿਹੜੀ ਇਸ ਬਾਰਡਰ ਸਟੇਟ ਦੀ ਇੰਨੀ ਜਿਹੜੀ ਚਿੰਤਾ ਚੜ੍ਹ ਘਾੜਤ ਆ ਨਾ ਕੇਂਦਰ ਸਰਕਾਰ ਹੀ ਇਸ ਗੱਲ ਨੂੰ ਦੇਖ ਪਾਰੀ ਆ ਕਿਉਂਕਿ ਡਾਕਟਰ ਬੀ ਆਰ ਮੇਦਕਰ ਸਾਹਿਬ ਦੇ ਬੁੱਤ ਨੂੰ ਜਿਹੜੀ ਆ ਉਹਦੇ ਤੇ ਵਾਰ-ਵਾਰ ਹਮਲੇ ਕਰਨੇ ਉਹਨਾਂ ਨੂੰ ਜਿਹੜਾ અપਮਾਨਿਤ ਕਰਨ ਦੀ ਉਹਨਾਂ ਦੇ ਸਟੈਚੂ ਨੂੰ ਕੋਸ਼ਿਸ਼ ਕਰਨੀ ਇਹ ਕੋਈ ਛੋਟੀਆਂ ਨਹੀਂ ਇਹ ਵੱਡੀਆਂ ਸਾਜ਼ਿਸ਼ਾਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਪੰਜਾਬ ਨੂੰ ਡਿਸਟਰਬ ਜਿਹੜਾ ਉਹ ਕਿਸ ਤਰ੍ਹਾਂ ਕੀਤਾ ਜਾ ਪਰ ਜੋ ਸਰਕਾਰਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਜੋ ਸਰਕਾਰਾਂ ਨੂੰ ਆਪਣੀ ਜਿਹੜੀ ਜ਼ਿੰਮੇਵਾਰੀ ਦਿਖਾਉਣੀ ਚਾਹੀਦੀ ਹੈ ਉਹ ਕਿਤੇ ਨਜ਼ਰ ਨਹੀਂ ਆਉਂਦੀ ਉਹ ਰਾਜਸੀ ਚਾਲਾ ਚੰਦ ਤੇ ਕੋਈ ਲੱਗਿਆ ਹੋਇਆ ਕੋਈ ਹੋਰ ਸਾਜ਼ਿਸ਼ਾਂ ਰਚਨ ਤੇ ਲੱਗਿਆ ਹੋਇਆ ਪੰਜਾਬ ਦੇ ਲੋਕੀ ਇਸ ਵੇਲੇ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਕਿੱਥੇ ਜਾਈਏ ਬਹੁਤ ਤਤਸਯੋਗ ਹਲਾਤਾਤ ਚੋਂ ਨਿਕਲ ਰਿਹਾ ਇਸ ਕਰਕੇ ਅੱਜ ਦੀ ਵਰਕਿੰਗ ਕਮੇਟੀ ਨੇ ਇਹ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਆ ਗਿਆ ਉਹਨਾਂ ਨੂੰ ਅਸਤੀਫਾ ਦੇ ਕੇ ਤੇ ਪਾਸੇ ਜਿਹੜਾ ਉਹ ਹੋ ਜਾਣਾ ਚਾਹੀਦਾ ਇਸੇ ਤਰ੍ਹਾਂ ਅੱਜ ਦੀ ਮੀਟਿੰਗ ਦੇ ਵਿੱਚ ਵੀ ਜਿਹੜਾ ਵਕਫ ਬੋਰਡ ਦੇ ਵਿੱਚ ਸੋਧਾਂ ਕੀਤੀਆਂ ਵਕਫ ਐਕਟ ਦੇ ਵਿੱਚ ਉਹਦੀ ਵੀ ਫਿਰ ਭਰਪੂਰ ਨਖੇਦੀ ਕੀਤੀ ਗਈ ਹੈ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀ ਪਹਿਲਾ ਸਿੱਖਾ ਦੇ ਜਿਹੜੀਆਂ ਇੰਸਟੀਚਿਊਸ਼ਨਸ ਐ ਤਖਸੇ ਬਣਾ ਉਹਨਾਂ ਦੇ ਵਿੱਚ ਛੇੜਛਾੜ ਵੱਡੇ ਪੱਧਰ ਤੇ ਹੋਈ ਆ ਔਰ ਹੁਣ ਵਕਫ ਬੋਰਡ ਦੇ ਵਿੱਚ ਵੀ ਜਿਸ ਤਰੀਕੇ ਸਰਕਾਰੀ ਦਖਲ ਅੰਦਾਜ਼ੀ ਤੇ ਰਾਹ ਬਣਾਏ ਗਿਆ ਇਹ ਅਸੀਂ ਸਮਝਦੇ ਆ ਕਿ ਜਿਹੜਾ ਘਟ ਗਿਣਤੀਆਂ ਦੇ ਹੱਕਾਂ ਦੇ ਉੱਤੇ ਬਹੁਤ ਵੱਡਾ ਹਵਲਾ ਇਹ ਕੇਂਦਰ ਸਰਕਾਰ ਪੋਲਰਾਈਜੇਸ਼ਨ ਕਰਕੇ ਜਿਹੜੀ ਆ ਲੋਕਾਂ ਨੂੰ ਜਿਹੜੀ ਹੈਗੀ ਆ ਵੋਟਾ ਹਾਸਲ ਕਰਨਾ ਚਾਹੁੰਦੀ ਹੈ ਇਹਦਾ ਅੱਜ ਦੀ ਵਰਕਿੰਗ ਕਮੇਟੀ ਦੇ ਵਿੱਚ ਅਸੀਂ ਡਟ ਕੇ ਜਿਹੜਾ ਇਹ ਫੇਰ ਵਿਰੋਧ ਕੀਤਾ ਗਿਆ ਔਰ ਇੱਕ ਜਿਹੜਾ ਖਾਸ ਤੌਰ ਤੇ ਪੰਜਾਬ ਦੇ ਵਿੱਚ ਵੱਡਾ ਡਰਾਮਾ ਚੱਲ ਰਿਹਾ ਇੱਕ ਤਾਂ ਇਹ ਹੈ ਕਿ ਸੰਵਿਧਾਨਕ ਮਸ਼ੀਨਰੀ ਪੰਜਾਬ ਦੇ ਵਿੱਚ ਫੇਲ ਹੋ ਚੁੱਕੀ ਹੈ ਜਿਹੜੀ ਇੱਕ ਕਨਸਟੀਟਿਊਸ਼ਨਲ ਡਿਊਟੀ ਹੁੰਦੀ ਮਰਿਆਦਾ ਹੁੰਦੀ ਹੈ ਉਹ ਵਾਇਓਲੇਟ ਹੋ ਰਹੀ ਹੈ ਕਿਉਂਕਿ ਉਹ ਲੋਕਾਂ ਦੀ ਐਕਸੈਸ ਸਰਕਾਰੀ ਰਿਕਾਰਡ ਤੱਕ ਹੋ ਗਈ ਹੈ ਔਰ ਫੈਸਲੇ ਤੱਕ ਹੋ ਗਈ ਹੈ ਜਿਨ੍ਹਾਂ ਨੂੰ ਸਵਧਾਨਿਕ ਕਿਤੇ ਵੀ ਕੋਈ ਹੱਕ ਨਹੀਂ ਦਿੱਤਾ ਕਿ ਉਹ ਆ ਕੇ ਸਾਡੀ ਚੁਣੀ ਹੋਈ ਸਰਕਾਰ ਦੀ ਥਾਂ ਲੈ ਲੈਣ ਔਰ ਲੋਕ ਵਿਅਹੁਣੇ ਜਿਨ੍ਹਾਂ ਦੇ ਉੱਤੇ ਵੱਡੇ ਸਕੈਂਡਲ ਹਨ ਜਿਹੜੇ ਸੈਂਕੜੇ ਕਰੋੜਾਂ ਦੇ ਗਵਨ ਦੇ ਕੇਸ ਨੇ ਜਿਹੜੇ ਲੰਬਾ ਸਮਾਂ ਜਿਹਨਾਂ ਦੇ ਵਿੱਚੋਂ ਆਇਆ ਔਰ ਹੈਰਾਨੀ ਹੈ ਕਿ ਅੱਜ ਉਹ ਆ ਕੇ ਪੰਜਾਬ ਦੀ ਪੂਰੀ ਸਰਕਾਰ ਚਲਾ ਰਹੇ ਆ ਔਰ ਨਹੀਂ ਪੱਥਰਾਂ ਦੇ ਉੱਤੇ ਜਿਹੜਾ ਕਿ ਕਿਸੇ ਵੀ ਤਰੀਕੇ ਸੰਵਧਾਨਕ ਨਹੀਂ ਹੈ ਮੈਂ ਕੱਲ ਸੋਸ਼ਲ ਮੀਡੀਆ ਤੇ ਵਿੱਚ ਜਿਹੜੇ ਨਹੀਂ ਪੱਥਰ ਰੱਖੇ ਆ ਭਗਵੰਤ ਮਾਨ ਜੀ ਨੇ ਮੈਂ ਦੇਖ ਕੇ ਹੈਰਾਨ ਸੀ ਕਿ ਉਹਨਾਂ ਦਾ ਚੁਣਿਆ ਹੋਇਆ ਪਾਰਲੀਮੈਂਟ ਦਾ ਮੈਂਬਰ ਉੱਥੇ ਖੜਾ ਜਿਹਨੂੰ ਲੋਕਾਂ ਨੇ ਜਿਤਾਇਆ ਉਹਨਾਂ ਦੀ ਆਪਣੀ ਪਾਰਟੀ ਦਾ ਜਿਹੜਾ ਮਰਵਿੰਦਰ ਸਿੰਘ ਕੰਗ ਨਵਾਂ ਸ਼ਹਿਰ ਤੋਂ ਅਨੰਦਪੁਰ ਸਾਹਿਬੋਂ ਕਿ ਤੋਂ ਐਮਐਲਏ ਆ ਉਹਦਾ ਉੱਥੇ ਨਹੀਂ ਪੱਥਰ ਦੇ ਉੱਤੇ ਕਿਤੇ ਨਾਂ ਨਹੀਂ ਜਿਹੜਾ ਨਵੇਂ ਸ਼ਹਿਰ ਦੇ ਵਿੱਚੋਂ ਐਮਐਲਏ ਚੁਣਿਆ ਪਾਵੇ ਕਿਸੇ ਪਾਰਟੀ ਦਾ ਹੋਵੇ ਉਹਦਾ ਉਹਦੀ ਸੰਵਿਧਾਨਕ ਹੱਕ ਬਣਦਾ ਉਹਦਾ ਉੱਥੇ ਕਿਸੇ ਤਰ੍ਹਾਂ ਦਾ ਨਾਂ ਨਹੀਂ ਜਿਹੜਾ ਉਹ ਸਕੂਲ ਮੈਨੇਜਮੈਂਟ ਕਮੇਟੀ ਦਾ ਚੇਅਰਮੈਨ ਉਹਦਾ ਸਕੂਲ ਹੈ ਉਹਦਾ ਉੱਥੇ ਕਿਤੇ ਵੀ ਨਾਂ ਨਹੀਂ ਜਿਹੜਾ ਉਸ ਪਿੰਡ ਦਾ ਲੋਕਾਂ ਨੇ ਸਰਪੰਚ ਚੁਣਿਆ ਉਹਦਾ ਉਸ ਨਹੀਂ ਪੱਥਰ ਦੇ ਉੱਤੇ ਕਿਤੇ ਕੋਈ ਜ਼ਿਕਰ ਨਹੀਂ ਹੈ ਤੇ ਜਿਗਰ ਕਿਦਾ ਮਨੀਸ਼ ਸੋਧਿਆ ਦਾ ਹੁਣ ਦੱਸੋ ਕਿੰਨੇ ਹੱਕ ਦਿੱਤਾ ਇਹ ਸੰਵਧਾਨਕ ਤੌਰ ਦੇ ਉੱਤੇ ਮਨੀਸ਼ ਸੋਧਿਆ ਨੂੰ ਭਈ ਤੁਸੀਂ ਸਾਡੇ ਸਰਪੰਚਾਂ ਦੀ ਇੱਜ਼ਤ ਰੋਲ ਦਿਓ ਤੁਸੀਂ ਸਾਡੇ ਚੁਣੇ ਹੋਏ ਐਮਐਲਏ ਦੀ ਇੱਜ਼ਤ ਰੋਲ ਦਿਓ ਤੁਸੀਂ ਸਾਡੇ ਚੁਣੇ ਹੋਏ ਪਾਰਲੀਮੈਂਟ ਦੇ ਮੈਂਬਰਾਂ ਦੀ ਇੱਜ਼ਤ ਰੋਲ ਦਿਓ ਭਾਵੇਂ ਉਹ ਪਾਰਲੀਮੈਂਟ ਮੈਂਬਰ ਉਹਨਾਂ ਦੀ ਪਾਰਟੀ ਦਾ ਲੇਕਿਨ ਮੇਰੀ ਹਮਦਰਦੀ ਹੈ ਇੱਕ ਸਤਕਾਰ ਬਣਦਾ ਹੁੰਦਾ ਜਿਹੜਾ ਮੈਂਬਰ ਪਾਰਲੀਮੈਂਟ ਦਾ ਕਿ ਲੋਕਾਂ ਨੇ ਚੁਣਿਆ ਹੋਇਆ ਨਮੰਦਾ ਉਹ ਵਿੱਚ ਉੱਥੇ ਪਹੁੰਚਿਆ ਹੋਵੇ ਤੇ ਉਹ ਨਾਲ ਦੀ ਪੱਥਰ ਤੇ ਖੜਾ ਹੋਵੇ ਤੇ ਜਦੋਂ ਪਰਦਾ ਖੁੱਲ੍ਹੇ ਤੇ ਉੱਥੇ ਸੋਧੀਆਂ ਦੇ ਨਾਲ ਲਿਖਿਆ ਸੋਧੀਆਂ ਦੀ ਕੀ ਦੇਣਾ ਜੀ ਪੰਜਾਬ ਨੂੰ ਕਦੋਂ ਪੰਜਾਬੀਆਂ ਨੇ ਉਹਨੂੰ ਹੱਕ ਦਿੱਤਾ ਇਸ ਗੱਲ ਦਾ ਕਿ ਉਹ ਆ ਕੇ ਸਾਡੇ ਇੱਥੇ ਇਦਾਂ ਦੇ ਕੰਮ ਕਰੇ ਇਸ ਕਰਕੇ ਇਹ ਸਾਰਾ ਜਿਹੜਾ ਕੰਮ ਹੋ ਰਿਹਾ ਇਹ ਅਨਕਨਸਟੀਚਿਊਸ਼ਨ ਹੋ ਰਿਹਾ ਔਰ ਮੈਂ ਹੈਰਾਨ ਸੀ ਸਮਾਣੇ ਦੇ ਵਿੱਚ ਜਿੱਥੇ ਇੱਕ ਸਾਬਕਾ ਮੰਤਰੀ ਸਾਹਿਬ ਜਿਹੜੇ ਉਹ ਹਸਕੇ ਦੇ ਐਮ ਐਲ ਏ ਆ ਜੋੜਾ ਮਜਲਾ ਸਾਹਿਬ ਉਹਨਾਂ ਨੇ ਉਥੇ ਨੀ ਪੱਥਰ ਰੱਖਿਆ ਹਾਲਤ ਦੇਖੋ ਕੀ ਆ ਅੱਜ ਵੱਡੀਆਂ ਸਟੋਰੀਆਂ ਅਖਬਾਰਾਂ ਦੇ ਵਿੱਚ ਛਪੀਆਂ ਨੇ ਔਰ ਦੇਖ ਕੇ ਉਥੇ ਤਰਸ ਆਉਂਦਾ ਹੈ ਕਿ ਜਿਹੜਾ ਪੜਿਆ ਲਿਖਿਆ ਬੁੱਧੀਜੀਵੀ ਵਰਗਾ ਅਧਿਆਪਕ ਵਰਗ ਜਿਨ੍ਹਾਂ ਦਾ ਇਨਾ ਇਨਾ ਲੰਮਾ ਸਮਾਂ ਪੜਾਉਣ ਦਾ ਉਹਨੂੰ ਇੱਕ ਐਮਐਲਏ ਉਹਨਾਂ ਨੂੰ ਸਟੇਜ ਦੇ ਉੱਤੇ ਕਿਸ ਤਰ੍ਹਾਂ ਟਰੀਟ ਕਰ ਰਿਹਾ ਹੈ ਉਹਦਾ ਭਾਸ਼ਣ ਸੁਣੋ ਅੱਜ ਟੈਲੀਵਿਜ਼ਨਾਂ ਤੇ ਚੱਲ ਰਿਹਾ ਹੈ ਕਿਸ ਤਰ੍ਹਾਂ ਦੇ ਜਿਹੜੇ ਆ ਅਪਸ਼ਬਦ ਉਹਨਾਂ ਨੂੰ ਬੋਲੇ ਜਾ ਰਹੇ ਇਨਸਲਟ ਬੱਚਿਆਂ ਦੇ ਸਾਹਮਣੇ ਉਹਨਾਂ ਦੀ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਕਸੂਰ ਕੀ ਕੱਢਿਆ ਜਾ ਰਿਹਾ ਕਿ ਤੁਸੀਂ ਇੱਥੇ ਬੰਦੇ ਕਿਉਂ ਨਹੀਂ ਇਕੱਠੇ ਕੀਤੇ ਦੱਸੋ ਇਹ ਅਧਿਆਪਕਾਂ ਦਾ ਜ਼ਿੰਮੇਵਾਰੀ ਬੰਦੀ ਹੈ ਬੰਦੇ ਇਕੱਠੇ ਕਰਨਾ ਜੇ ਲੋਕੀ ਤੁਹਾਨੂੰ ਨਹੀਂ ਸੁਣਨਾ ਚਾਹੁੰਦੇ ਤਾਂ ਉਹ ਕਿੱਥੇ ਲਿਆ ਕੇ ਪਿੰਡ ਵਾਲੇ ਨੂੰ ਬੰਨ੍ਹ ਕੇ ਉੱਥੇ ਬੰਨ੍ਹਣ ਉਹਨਾਂ ਕੋਲ ਕੀ ਕਿ ਪੰਜਾਬੀ ਕੀ ਇਖਤਿਆਰ ਹੈ ਅਰ ਸ਼ਰਮ ਦੀ ਗੱਲ ਹੈ ਕਿ ਕੁਰਸੀਆਂ ਉਹਨਾਂ ਨੇ ਪੈਸਿਆਂ ਤੋਂ ਜੇਬ ਤੋਂ ਪੈਸੇ ਖਰਚ ਕੇ ਉੱਥੇ ਜਾਦੀਆਂ ਟੈਂਟ ਉਹਨਾਂ ਨੇ ਜੇਬ ਦੇ ਵਿੱਚੋਂ ਪੈਸੇ ਖਰਚ ਕੇ ਉੱਥੇ ਲਵਾਇਆ ਪਕੌੜੇ ਤੁਹਾਨੂੰ ਆਪਣੀ ਜੇਬ ਦੇ ਵਿੱਚੋਂ ਪੈਸੇ ਖਰਚ ਕੇ ਉਹਨਾਂ ਨੇ ਉੱਥੇ ਖਵਾਏ ਤੇ ਜੇ ਸਟਾਫ ਦੀ ਤੁਸੀਂ ਗੱਲ ਸੁਣੋ ਤਾਂ ਪ੍ਰਿੰਸੀਪਲ ਅਧਿਕਾਰੀ ਕਹਿੰਦੀ ਕਿ ਮੈਂ ਕੀ ਕਰਾਂ ਕਿ ਉੱਥੇ 70 80% ਪੋਸਟਾਂ ਉਹਨਾਂ ਨੇ ਗਿਣਤੀ ਕੀਤੀ ਇਸ ਸਕੂਲ ਦੀਆਂ ਖਾਲੀ ਐ ਤੇ ਦੱਸੋ ਵੀ ਉਹ ਜਿਹੜੇ ਨੀ ਪੱਥਰ ਸਸੋਦੀਆ ਦੇ ਆ ਉਹਦੇ ਨੇ ਸਿੱਖਿਆ ਕ੍ਰਾਂਤੀ ਕਿੱਥੋਂ ਆਜੀ ਜਿਹੜਾ ਕੰਮ ਕਰਨ ਵਾਲਾ ਸੀ ਸਕੂਲ ਦੇ ਵਿੱਚ ਅਧਿਆਪਕ ਨਹੀਂ ਉਹ ਕਹਿੰਦੇ ਕਿ ਬਾਹਰ ਲਿਖ ਦਿੱਤਾ ਸਕੂਲ ਆਫ ਐਮੀਨੈਂਸ ਤੇ ਦੂਜੇ ਸਕੂਲ ਦੇ ਬੱਚੇ ਵੀ ਵਿੱਚ ਪਾ ਕੇ ਤੇ ਉੱਥੇ ਉਹਨਾਂ ਨੂੰ ਪੜ੍ਹਾਉਣਾ ਪੈਂਦਾ ਕਿਉਂਕਿ ਉੱਥੇ ਅਧਿਆਪਕ ਨਹੀਂ ਤੇ ਜੋੜੇ ਮੱਜੇ ਨਾਲ ਤੁਹਾਨੂੰ ਤੇ ਉੱਥੇ ਮਾਫੀ ਮੰਗਣੀ ਚਾਹੀਦੀ ਸੀ ਦੋਨੇ ਹੱਥ ਜੋੜ ਕੇ ਔਰ ਆਪਣੀ ਜੇਬ ਚੋਂ ਪੈਸੇ ਕੱਢ ਕੇ ਦੇਣੇ ਚਾਹੀਦੇ ਤੁਹਾਡੇ ਕੋਲ ਤੇ ਹੈ ਵੀ ਵਧੂਆ ਤੁਸੀਂ ਉਹਨਾਂ ਤੋਂ ਮਾਫੀ ਮੰਗਦੇ ਵੀ ਤੁਸੀਂ ਕਿਉਂ ਪੈਸੇ ਖਰਚਦੇ ਹੁਣ ਇਹ ਹਾਲ ਹੈ ਸਿੱਖਿਆ ਕ੍ਰਾਂਤੀ ਦਾ ਕਿ ਅਧਿਆਪਕਾਂ ਦੀਆਂ ਜੇਬਾਂ ਕੱਟ ਕੇ ਤੇ ਉਹਨਾਂ ਕੋਲੋਂ ਤੁਸੀਂ ਜਿਹੜੇ ਹੈਗੇ ਆ ਉੱਥੇ ਟੈਂਟ ਲਵਾ ਰਹੇ ਹੋ ਪਕੌੜੇ ਖੜਾ ਰਹੇ ਹੋ ਉੱਥੇ ਪੱਥਰ ਲਵਾ ਰਹੇ ਹੋ ਤੇ ਤੁਸੀਂ ਉੱਥੇ ਜਾ ਕੇ ਤੇ ਹਾਰ ਪਾ ਕੇ ਤੇ ਆਪਣੀਆਂ ਨਾਲ ਫੋਟੋ ਖਿਚਾ ਰਹੇ ਹੋ ਤੇ ਬਾਅਦ 'ਚ ਅਧਿਆਪਕਾਂ ਦੀ ਜਿੰਮੇਵਾਰੀ ਲਾ ਰਹੇ ਹੋ ਕਿ ਤੁਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਖੋਲੋ ਤੁਸੀਂ ਆਪਣੇ ਜਿਹੜੇ ਹੈਗੇ ਆ ਟਵਿੱਟਰ ਅਕਾਊਂਟ ਖੋਲੋ ਤੁਸੀਂ ਫੇਸਬੁੱਕ ਅਕਾਊਂਟ ਖੋਲੋ ਉਹਨਾਂ ਦਾ ਕੰਮ ਪੜਾਉਣਾ ਹੈ ਕਿ ਤੁਸੀਂ ਉਹਨਾਂ ਨੂੰ ਇਸ ਕੰਮ ਦੇ ਉੱਤੇ ਇਲੈਕਸ਼ਨ ਲੜਾਉਣੀ ਉਹਨਾਂ ਤੋਂ ਇਹ ਜਿਹੜਾ ਕੰਮ ਹੈ ਅੱਜ ਵਰਕਿੰਗ ਕਮੇਟੀ ਦੇ ਵਿੱਚ ਵਿਸਥਾਰ ਦੇ ਵਿੱਚ ਜਿਹੜਾ ਅਸੀਂ ਇਹਦਾ ਵਿਰੋਧ ਕਰਦੇ ਹਾਂ ਕਿ ਇੱਕ ਤਾਂ ਗੈਰ ਸੰਵਿਧਾਨਿਕ ਲੋਕ ਜਿਹੜੇ ਆ ਉਹ ਜਾ ਕੇ ਸਕੂਲਾਂ ਦੇ ਵਿੱਚ ਨੁਕਸਾਨ ਕਰ ਰਹੇ ਆ ਇੱਕ ਜਿਹਨਾਂ ਲੋਕਾਂ ਦੇ ਇਹੋ ਜਿਹੇ ਕੇਸ ਹੋਣ ਵੈਸੇ ਸਕੂਲਾਂ ਨੂੰ ਬੱਚਿਆਂ ਨੂੰ ਉਹ ਤੇ ਦਰਸ਼ਣ ਨਹੀਂ ਕਰਾਉਣੇ ਚਾਹੀਦੇ ਅਧਿਆਪਕਾਂ ਦੇ ਉੱਤੇ ਵੀ ਮਾੜਾ ਅਸਰ ਪੈਂਦਾ ਕੀ ਕੀ ਦੱਸਣਗੇ ਜੀ ਇਹ ਕਿਹੜੇ ਸਾਹਿਬ ਨੇ ਕਿ ਜਿਹੜੇ 1.5 ਸਾਲ ਬਾਅਦ ਚ ਮੰਨਤੇ ਆਏ ਸੀ ਇਹ ਸਾਲ ਬਾਅਦ ਚ ਮੰਨਤੇ ਆਏ ਸੀ ਇਹ ਕੋ ਦੇਸ਼ ਭਗਤੀ ਸੀ ਕਰਾਪਸ਼ਨ ਦੇ ਕੇਸਾਂ 'ਚ ਸਾਰੇ ਅੰਦਰ ਗਏ ਸੀ ਇਸ ਕਰਕੇ ਅੱਜ ਇਹ ਸਾਰੀਆਂ ਤੀਜਾ ਜਿਹੜੀਆਂ ਹੈਗੀਆਂ ਨੇ ਇਹ ਵਸਤਾਦ ਦੇ ਵਿੱਚ ਅੱਜ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਹੋਇਆ ਹੁਣ ਦੋ ਵੱਡੇ ਫੈਸਲੇ ਆ ਇੱਕ ਤਾਂ 12 ਅਪ੍ਰੈਲ ਨੂੰ ਜਿਹੜਾ 11 ਵਜੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸਾਡਾ ਜਨਰਲ اجلاس ਹੋਏਗਾ ਜਿਦੇ ਚ ਨਵੇਂ ਪ੍ਰਧਾਨ ਵਰਕਿੰਗ ਕਮੇਟੀ ਤੇ ਅਹੁਦੇਦਾਰਾਂ ਦੀ ਚੋਣ ਹੋਏਗੀ ਤੇ 13 ਤਰੀਕ ਨੂੰ ਤਲਵੰਡੀ ਸਾਬੋ ਦੇ ਵਿੱਚ ਜਿਹੜੇ ਵਿਸਾਖੀ ਦਾ ਵੱਡਾ ਸਮਾਗਮ ਵੀ ਹੁੰਦਾ ਪਰ ਉੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਹਰ ਸਾਲ ਆਪਣੀ ਇਤਿਹਾਸਿਕ ਸਲਾਦਾ ਕਾਨਫਰੰਸ ਕੀਤੀ ਜਾਂਦੀ ਹੈ ਫਿਰ 13 ਤਰੀਕ ਨੂੰ ਜਿਹੜਾ ਹੈਗਾ ਪੰਜਾਬ ਦੇ ਭਲੇ ਵਾਸਤੇ ਪੰਜਾਬੀਆਂ ਦੇ ਭਲੇ ਵਾਸਤੇ ਜਿਹੜਾ ਅਸਾਰੂ ਪ੍ਰੋਗਰਾਮ ਹੈ ਉਹਦਾ ਜਿਹੜਾ ਨਗਾਰਾ ਉਹ ਫਿਰ ਤਰਵੰਡੀ ਸਾਬੋ ਜਿਹੜਾ ਇਤਿਹਾਸਿਕ ਸਥਾਨ ਹੈ ਉਥੇ ਵਿਸਾਖੀ ਦੇ ਮੌਕੇ ਦੇ ਉੱਤੇ ਜਿਹੜਾ ਉਹ ਸਾਡੇ ਨਵੇਂ ਬਣੇ ਜਿਹੜੇ ਪ੍ਰਧਾਨ ਹੋਣਗੇ ਉਹ ਉਥੇ ਵਿਗੜ ਵਜਾਉਣਗੇ ਇਹ ਅੱਜ ਦੀ ਜਿਹੜੀ ਮੀਟਿੰਗ ਹੈ ਉਹਦਾ ਵਿਸਤਾਰ ਦੇ ਵਿੱਚ ਸਾਰਾ ਨਿਚੋੜ ਹੈ ਓਕੇ ਜੀ ਮੇਰੇ ਸਾਹਿਬ ਜਿਸ ਟਾਈਮ ਆਪ ਮੀਟਿੰਗ ਕਰ ਰਹੇ ਸੀ ਉਸ ਟਾਈਮ एडीजीपी पंजाब और शुक्ला ने एक प्रेस कॉन्फ्रेंस करके जानकारी दी कि जो भी हमला हुआ है ग्रेनेड अटैक हमने उसको सॉल्व कर दिया है 12 घंटे में साथ में सॉल्व हो गया है इस सालों के देखिए बात ये है कि चाहे नशे के केस हैं चाहे ये ग्रेनेड फेंकने के केस हैं ये, के है, ये जो आगे जिसको थोड़े से पैसे देके काम करवाया जाता है ना रिक्शे में भेज के उसको पकड़ने से अकेला काम नहीं बनेगा जब तक ये डीप रूटेड कॉन्स्प्रेसी सामने नहीं आती बात तो कॉन्सपुर की है आप लिंक करो कि जिन जगहों के ऊपर अटैक हो रहा है वो कौन कौन सी जगह पुलिस स्टेशन है नहर है जो पुराना भी एक पंजाब का इतिहास है उसे जोड़कर देखो मंदिर है बीजेपी का लीडर है ये सारी चीजें देखकर देखो कि पंजाब को किस दिशा में ले जाने की कोशिश की जा रही वो दिन एक्सपोज करके वो बताएंगे। उस लोगों की संतुष्टि अदरवाइज़ तो आप जो है कोई दो ग्राम वाला पकड़ लेते हैं तो कहते हैं कि नशा खत्म हो गया तो एक रिक्शे पे जो थोड़े से पैसे लेके पता नहीं उसका कितना रोल होगा अच्छी बात है जो पकड़ा जाए लीड ऐसे ही आगे आगे चलती है لیکن جنرلی ہوتا ہے کہ کانسپریسی بہت بڑی ہے انٹیلیجنس جو ہے فیلڈر سامنے آ رہا ہے وہ چیزیں جو ہے ساری کانسپریسی ایکسپوز کرے تب جا کے لوگوں کی سنتسٹیو روڑا تصویر کر کے کہہ دینے ہیں کہ جڑی اسی کاروائی کر رہے ہیں سبسکرائب تے گیس ساری او دا نتیجہ ہے وہ کلاڑ دے بیچ میں हमरे ہو رہے ہیں پر دوسرے پاسے پولیس کہہ رہی ہے کہ ائی ایس ائی دا وہ نا امن امن پروڑا نو تو دلی والے نے کہا ہوندا نا کہ تو فٹافٹ ا ٹویٹ کر دے بیچارے نے کر دیتا انہاں دا تے اتنے کم منتریاں دا ਅਜੇ ਸਰ ਇਹ ਉਹ ਬਣ ਕੇ ਆਇਆ ਹੁਣ ਦਿੱਲੀੋਂ ਬਣ ਕੇ ਆਇਆ ਹੁਣ ਉਹਨੇ ਤੇ ਜਿਹੜਾ ਹੈਗਾ ਉਹ ਉਹਦੇ ਪਤਾ ਨਹੀਂ ਟਵਿੱਟਰ ਹੈਂਡਲ ਵੀ ਹੋ ਸਰ ਉਹਨਾਂ ਕੋਲ ਹੀ ਹੋਵੇ ਪਾਸੇ ਉਹ ਨਹੀਂ ਦਿੱਤਾ ਉਹ ਇੱਕ ਨਾਮ ਕੀ ਦਾ ਹੋ ਸਕਦਾ ਪ੍ਰਸਤਾਵ ਪ੍ਰੈਸ ਤੋਂ ਦੇ ਵਿੱਚ ਦੇਖੋ ਜੀ ਗੱਲ ਇਹ ਹੈ ਕਿ ਇਹ ਲੋਕਤੰਤਰੀ ਸਿਸਟਮ ਹੈ ਪੂਰੇ ਨਿਰਪੱਖ ਤਰੀਕੇ ਟਰਾਂਸਪੇਰੈਂਟ ਤਰੀਕੇ ਇਲੈਕਸ਼ਨ ਹੋਏਗੀ ਜਿਹੜਾ ਹਾਊਸ ਨੂੰ ਪ੍ਰਵਾਨ ਹੋਏਗਾ ਉਹ ਪ੍ਰਧਾਨ ਦਾ ਏਜੰਡਾ ਕਵਰ ਸਕਦਾ ਹੋ ਸਕਦਾ ਏਜੰਡਾ ਇਸ ਨੇ ਸਾਰਾ ਕੁਝ ਹੋ ਗਿਆ ਅਸੀਂ ਤਾਂ ਆਪਣਾ ਕਰ ਦਿੱਤਾ ਪਰ ਦੱਸਾਂਗੇ ਤੇ ਤੁਹਾਨੂੰ ਦੱਸਾਂਗੇ ਤਾਂ ਅਜ ਰਾਸਤੀ ਹੋਣੀ ਹੈ ਸਰਬਸੰਮਤੀ ਨਾਲ ਵੀ ਚੋਣਾਂ ਹੈ ਸਰਬਸੰਮਤੀ ਨਾਲ ਚੋਣ ਨਹੀਂ ਜਨਰਲਲੀ ਕਿਉਂਕਿ ਆਮ ਤੌਰ ਤੇ ਰਿਵਾਇਤ ਸਾਡੀ ਇਹੀ ਹੈ ਕਿ ਜਿਹੜੀ ਹੈਗੀ ਪਰ ਇਹ ਹਾਊਸ ਦੇ ਵਿੱਚ ਨਿਰਪੱਖ ਤਰੀਕੇ ਨਾਲ ਜਿਹੜੀ ਹੈਗੀ ਹੈ ਜੀਮਾ ਸਾਹਿਬ ਇੱਕ بار بار ਆ ਰਿਹਾ ਕਿ ਸੁਖਬੀ ਸਿੰਘ ਬਾਦਲ ਜੀ ਪ੍ਰਧਾਨ ਬਣ ਸਕਦੇ ਨੇ ਬਹੁਤ ਸਾਰੇ ਲੀਡਰ ਅਜਿਹਾ ਚਾਹੁੰਦੇ ਨੇ ਕਿ ਦੁਆਰਾ ਸਰਬਸੰਮਤੀ ਦੇ ਨਾਲ ਉਨ੍ਹਾਂ ਨੂੰ ਪ੍ਰਧਾਨ ਸਾਬਿਆ ਜਾ ਸਕਦਾ ਹੈ ਦੇਖੋ ਜਿੰਨੂ ਜਿਹੜੇ ਡੈਲੀਗੇਟ ਚੋਣਗੇ ਉਹ ਪ੍ਰਧਾਨ ਹੋਏਗਾ ਮੇਰੀ ਤਾਂ ਜਾਣਕਾਰੀ ਇੰਨੀ ਕੁ ਹੈ ਤੇ ਬਾਕੀ ਤੁਹਾਨੂੰ ਵੀ ਸੱਦਾ ਪੱਤਰ ਆ ਵੀ ਤੁਸੀਂ ਵੀ ਉਹ ਤੇ ਜਿਹੜੇ 12:00 ਨੂੰ 11:00 ਵਜੇ ਆਓ ਉਹ ਵੀ ਕਮੇਟੀ ਵੀ ਆਪਣੀ ਭਾਗੀ ਕਰ ਰਹੀ ਹੈ ਤੁਹਾਡੇ ਨਾਲ ਉਹ ਮਰਾਸ ਤੁਹਾਡਾ ਸੀ ਜਿਹੜਾ ਉਹ ਵੀ ਇਕੱਠੇ ਹੋ ਕੇ ਭਾਗੀ ਕਰਦੇ ਆ ਉਹ ਕਲੈਸ਼ ਦਾ ਨੂੰ ਕਿਵੇਂ ਦੇਖਦੇ ਹੋ ਨਹੀਂ ਸਾਡੇ ਨਾਲ ਤਾਂ ਕੋਈ ਆਪਣਾ ਦਾਵਾ ਕਰਦੇ ਨਹੀਂ ਸਾਡੀ ਧਨ ਵਾਸਤੇ ਸਾਡਾ ਤੇ ਤੁਹਾਡੇ ਵੱਲੋਂ ਪ੍ਰਦਾਨ ਸਾਡਾ ਸਾਡਾ ਤੇ ਜੋ ਆਪਣੀ ਸੰਵਿਧਾਨਿਕ ਇੱਕ ਰਿਕੁਆਇਰਮੈਂਟ ਹੁੰਦੀ ਹੈ ਰਜਿਸਟਰਡ ਪਾਰਟੀ ਦੀ ਜਿਹੜੀ ਇਲੈਕਸ਼ਨ ਕਮਿਸ਼ਨ ਕੋ ਰਜਿਸਟਰਡ ਹੈ ਕਿ ਪੰਜ ਸਾਲ ਬਾਅਦ ਉਹਦੀਆਂ ਜਿਹੜੀਆਂ ਆਰਗੇਨਾਈਜੇਸ਼ਨ ਇਲੈਕਸ਼ਨਸ ਹੁੰਦੀਆਂ ਨੇ ਔਰ ਵਰਕਿੰਗ ਕਮੇਟੀ ਫੈਸਲਾ ਕਰਦੀ ਹੈ ਔਰ ਪਾਰਟੀ ਦਾ ਆਫਿਸ ਜਿਹੜਾ ਉਹ ਸਾਰਾ ਜਿਹੜਾ ਕਰਦਾ ਅੱਜ ਵੀ ਦੇਖੋ ਇਹ ਚੀਜ਼ਾਂ ਉਹਦਾ ਵੀ ਲਿਸਟਾ ਭੇਜਿਆ ਜਾ ਸਕਦੀ ਐ ਸੀ ਪਰ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਐ ਉਹਨੇ ਸਾਰੀਆਂ ਚੀਜ਼ਾਂ ਚੈੱਕ ਕਰਕੇ ਉਹਨੂੰ ਪ੍ਰਵਾਨਗੀ ਦਿੱਤੀ ਐ ਵੀ ਠੀਕ ਐ ਸਾਰਾ ਕੁਝ ਜੋ ਤਨਿਓ ਆਬਜ਼ਰਵਰ ਸਾਹਿਬਾਂ ਦੀ ਰਿਪੋਰਟ ਆਈ ਐ ਅਸੀਂ ਕਿਸੇ ਸੰਵਿਧਾਨ ਦੇ ਥੱਲੇ ਕੰਮ ਕਰਦੇ ਹਾਂ ਉਹਨਾਂ ਦਾ ਜੇ ਕੋਈ ਸੰਵਿਧਾਨ ਹੈਗਾ ਤੇ ਮੈਨੂੰ ਦੱਸ ਦਿਓ ਜੇ ਤੁਸੀਂ ਕਿਸੇ ਨੇ ਦੇਖਿਆ ਕਿ ਉਹਨਾਂ ਦਾ ਦਾਵਾ ਇਹ ਹੈ ਕਿ ਜਿਹੜੇ 2 ਦਸੰਬਰ ਨੂੰ ਜੋ ਹੁਕਮ ਹੋਇਆ ਸੀ ਸ਼੍ਰੀ ਕਾਂਤ ਸਿੰਘ ਕੋਈ ਇਹ ਹੁਕਮ ਹੋਇਆ ਕਿ ਨਵੀਂ ਭਰਤੀ ਹੋਵੇ ਜਿਹੜੀ ਪਹਿਲੀ ਲੀਡਰਸ਼ਿਪ ਹੈ ਉਹ ਕੰਮ ਕਰਦੇ ਉਹਨਾਂ ਦਾ ਦਾਵਾ ਹੈ ਕਿ ਜਿਹੜੀ ਅਸੀਂ ਭਰਤੀ ਕਰ ਰਹੇ ਹਾਂ ਉਹ ਸ਼੍ਰੀ ਕਾਂਤ ਸਿੰਘ ਸਾਹਿਬ ਦੇ ਹੁਕਮਾਂ ਦੇ ਹੈ ਜਿਹੜੀ ਇਧਰੋਂ ਭਰਤੀ ਹੋ ਰਹੀ ਹੈ ਉਸ ਨੂੰ ਪ੍ਰੋਗਰਸ ਕਰਾ ਦਿੱਤਾ ਹੈ ਕਿ ਇਹ ਨਹੀਂ ਸੀ ਦੇਖੋ ਪਹਿਲੀ ਗੱਲ ਇਹ ਤਾਂ ਉਹਨਾਂ ਦੇ ਕਹਿਣ ਦੀ ਗਲਤੀ ਨਹੀਂ ਜੇ ਤਾਂ ਤੁਹਾਡੇ ਕੋ ਹੁਕਮ ਦੀ ਕਾਪੀ ਹੈਗੀ ਹੈ ਤੁਸੀਂ ਪੜ੍ਹ ਦਿਓ ਕੀ ਕੋਈ ਇਦਾਂ ਦਾ ਹੁਕਮ ਹੈਗਾ ਤੁਸੀਂ ਪੜ੍ਹ ਦਿਓ ਪੰਜ ਮੈਂਬਰੀ ਨੂੰ ਤਾਂ ਕਦੇ ਕੋਈ ਆਦੇਸ਼ ਹੋਇਆ ਨਹੀਂ ਪੰਜ ਮੈਂਬਰੀ ਤਾਂ ਬਣਾਈ ਹੀ ਨਹੀਂ ਕਦੇ ਕਿਸੇ ਕਾਲ ਤੱਕ ਤੇ ਜਥੇਦਾਰ ਇਸ ਕਰਕੇ ਉਹਨਾਂ ਨੇ ਜਿੰਨਾ ਕੋਈ ਗਮਰਾਹ ਕਰਨਾ ਸੀ ਨਾ ਇਹਨਾਂ ਦਾ ਵੈਸੇ ਇਹਨਾਂ ਕੋਈ ਕੰਮ ਸੀ ਆ ਸਾਡੀ ਚੋਣ ਤੱਕ ਹੀ ਸੀ ਬਾਕੀ ਤਾਂ ਹੁਣ ਉਹਨਾਂ ਦੇ ਜਿਹੜੇ ਚਲਾਉਣ ਵਾਲੇ ਆ ਉਹ ਤੈਅ ਕਰਨਗੇ ਵੀ ਅੱਗੇ ਉਹਨਾਂ ਨੂੰ ਕੀ ਰੋਲ ਮਿਲਦਾ ਇਹ ਇਹ ਤਾਂ ਉਹਨਾਂ ਦੀ ਇੰਨੀ ਵੀ ਡਿਊਟੀ ਸੀ उन्होंने अपनी ड्यूटी पूरी तनदही निभाई है कोई कसर नहीं छी नया प्रधान बन जाएगा आपका जब नया प्रधान बन जाएगा तो क्या जो आपसे चले गए हैं बाकी हो गए या चले गए जो दूसरा घड़ा बन गया उनको इनवाइट किया जाएगा कि वापस आए आप लेकिन पहले तो जो सताइस लाख का काफिला चला पहले तो हम अपना प्रोग्राम लेके हमें पंजाब की चिंता है ठीक है ना वो काफिला अपना चलना शुरू होगा वो विसाखी को वहां से चल पड़ेगा तरवली साहबों से आगे आगे हम डिटेल्ड प्रोग्राम समय पे ऊपर देंगे हमारा काम है अब लोगों का पंजाब को कैसे बचाना है इन फोर्सेस से जिनका मैं जिक्र अभी करके हटाऊ तो हमारा बड़ा जो एम है ना वो है बाकी काफला चलता है जिसकी मर्जी या काफले में बाद में आके शामिल होते रहते हैं तो लोग ये कोई नहीं है कि बढ़ते रहते हैं इसी तरीके काफिले बढ़ते हो ਇਹ ਲੈਟਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੀ ਹੈ ਦੂਜੇ ਤੜੇ ਨੇ ਕਿ ਜਿਹੜਾ ਇਹ ਜਨਰਲ ਇਜਲਾਸ ਹੋਣਾ ਹੈ ਉਹਦੇ ਵਾਸਤੇ ਇੱਕ ਧਾਰਮਿਕ ਸੰਸਥਾਵਾ ਦੀ ਕੋਈ ਜਗ੍ਹਾ ਸ਼ੋਹਕੀ ਦਿੱਤੀ ਨਾ ਕਿ ਖਾਸ ਤੌਰ ਤੇ ਜ਼ਿਕਰ ਹੋਇਆ ਕਿ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਉਸ ਦੇ ਵਿੱਚ ਨਾ ਕਰਨ ਦੀ ਜਾ ਸਕਦੀ ਕਿਵੇਂ ਦੀ ਨਹੀਂ ਦੇਖੋ ਗੱਲ ਇਹ ਹੈ ਕਿ ਇਹ ਚੀਜ਼ਾਂ ਸਾਰੇ ਦਿਆਂ ਸਾਂਝੀਆਂ ਨੇ ਇਹ ਪ੍ਰਬੰਧਕੀ ਬਲਾਕ ਹੈ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਹੈ ਨਾ ਇੱਕ ਪਰੰਪਰਾਵਾ ਹੁੰਦੀਆਂ ਨੇ ਪਾਰਟੀ ਦੀਆਂ 105 ਸਾਲ ਪੁਰਾਣੀ ਪਾਰਟੀ ਹੈ ਜਦੋਂ ਦੀ ਬਣੀ ਐ ਲੰਬੇ ਸਮੇਂ ਤੋਂ ਇਜਲਾਸ ਜਿਹੜੇ ਹੈਗੇ ਆ ਉਸ ਤੋਂ ਬਾਅਦ ਜਦੋਂ ਦਾ ਇਹ ਹਾਊਸ ਬਣਿਆ ਐ ਐਚਪੀਸੀ ਦਾ ਉੱਥੇ ਹੁੰਦੀ ਐ ਇਹ ਮੀਟਿੰਗਾਂ ਉੱਥੇ ਹੁੰਦੀਆਂ ਨੇ ਉਹਦੀ ਪਰਮਿਸ਼ਨ ਬਕਾਇਦਾ ਤੌਰ ਤੇ ਉੱਤੇ ਐਚਪੀਸੀ ਦੇ ਪ੍ਰਧਾਨ ਸਾਹਿਬ ਤੋਂ ਅਸੀਂ ਲੈਨੇ ਆ ਠੀਕ ਹੈ ਨਾ ਇਸ ਕਰਕੇ ਕੋਈ ਇਹ ਨਹੀਂ ਕਿ ਅਸੀਂ ਕੋਈ ਧੱਕੇ ਤੇ ਜਾ ਕੇ ਕਰਦੇ ਆ ਹੋਰ ਵੀ ਬਹੁਤ ਸਾਰੇ ਜਿਹੜੇ ਐ ਉੱਥੇ ਕਈ ਵਾਰੀ ਪੰਥਕ ਜਥੇਬੰਦੀਆਂ ਦੂਜੇ ਉੱਥੇ ਮੀਟਿੰਗਾਂ ਹੁੰਦੀਆਂ ਨੇ ਓ ਐਸਟੀਪੀਸੀ ਕੋਲ ਉਹ ਹੈ ਹੀ ਪ੍ਰਬੰਧਕੀ ਆਫਿਸ ਆ ਉਹਦਾ ਹਿੱਸਾ ਆਪਣਾ ਉਹਨਾਂ ਦਾ ਐਸਟੀਪੀਸੀ ਦਾ اجلاس ਵੀ ਉੱਥੇ ਹੀ ਹੁੰਦਾ ਇਸ ਕਰਕੇ ਕੋਈ ਉਹ ਸਾਡੀ ਕੋਈ ਨਿੱਜੀ ਸੰਪਤੀ ਨਹੀਂ ਆ ਲੇਕਿਨ ਐਸਟੀਪੀਸੀ ਤੋਂ ਪ੍ਰਬੰਧਕੀ ਲੈ ਕੇ ਕੋਈ ਵੀ ਕਰ ਸਕਦਾ ਅੱਛਾ ਬਾਕੀ ਬਾਕੀ ਗੁਰੂ ਘਰਾਂ ਦੇ ਵਿੱਚ ਬਾਕੀ ਪਾਰਟੀਆਂ ਨਹੀਂ ਕਰਦੀ ਕੋਈ ਰੁਕਦਾ ਥੋੜੀ ਜਦੋਂ ਜਗ੍ਹਾ ਖੁੱਲੀ ਚਾਹੀਦੀ ਹੁੰਦੀ ਹੈ ਅਕਸਰ ਨੂੰ ਸੰਗਤ ਨੇ ਆਉਣਾ ਹੁੰਦਾ ਤੇ ਉਹ ਕਿਤੇ ਵੀ ਹੁੰਦੀ ਹੈ ਤੇ ਸਸਤਾ ਕੋਲੋਂ ਪਰਮਿਸ਼ਨ ਲੈ ਕੇ ਕਿੰਨੀਆਂ ਸੰਸਥਾਵਾਂ ਨੇ ਕੱਲੀ ਐਸਜੀਪੀਸੀ ਨਹੀਂ ਹੋਰ ਵੀ ਧਾਰਮਿਕ ਸਮਾਜਿਕ ਸੰਸਥਾਵਾਂ ਨੇ ਉਹਨਾਂ ਦੇ ਜਿਹੜੀਆਂ ਚੀਜ਼ਾਂ ਬਣੀਆਂ ਇਸੇ ਕਰਕੇ ਬਣੀਆਂ ਕੱਲ ਵੀ ਧੂਰੀ ਚ ਪ੍ਰੋਗਰਾਮ ਗੁਰਗੁਰਾ ਸਾਹਿਬ ਚ ਸੀ ਆਹ ਜੀ ਕਹਿ ਰਹੇ ਸੀ ਕਿ ਵੀ ਪੰਜ ਮੈਂਬਰੀ ਕਮੇਟੀ ਤਾਂ ਕੋਈ ਬਣੀ ਨਹੀਂ ਹੈਗੀ ਹਾਲਕਿ ਤੁਸੀਂ ਉਹਨੂੰ ਰੱਦ ਕਰਦੇ ਹੋ ਕਮੇਟੀ ਨੂੰ ਜਾਂਦੀ ਭਰਤੀ ਨੂੰ ਜਾਂ ਤੁਹਾਨੂੰ ਕੋਈ ਸੱਦਾ ਵੀ ਪਿਛਲੇ ਦਿਨਾਂ ਦੇ ਵਿੱਚ ਉਸ ਕਮੇਟੀ ਦੇ ਵੱਲੋਂ ਭੇਜਿਆ ਗਿਆ ਜਾਂ ਨਹੀਂ ਨਹੀਂ ਇਹਨਾਂ ਦਾ ਜਵਾਬ ਵੀ ਪੂਰਾ ਹੀ ਹੈ ਇਹਦੇ ਤੇ ਅੱਗੇ ਕੁਐਸਚਨ ਬਣਦਾ ਹੀ ਨਹੀਂ ਰੱਦ ਦਾ ਤਾਂ ਤਾਂ ਬੰਦਾ ਹੈ ਨਾ ਕੋਈ ਬਣੀ ਹੋਵੇ ਤਾਂ ਉਹਨਾਂ ਦਾ ਜਵਾਬ ਕੰਪਲੀਟ ਆ ਤੁਸੀਂ ਉਸ ਭਾਵਨਾ ਨਾਲ ਕਿਉਂ ਦਿੰਦੇ ਹੋ ਭਾਵਨਾ ਨੂੰ ਪੁੱਛਿਆ ਗਿਆ ਸੀ ਕਿ ਵੀ ਤੁਸੀਂ ਪੰਜ ਮੈਂਬਰ ਹੈਗੇ ਉਹ ਕਹਿੰਦੇ ਕਿ ਪੰਜ ਮੈਂਬਰ ਤਾਂ ਜੀ ਸਟੈਂਡ ਕਰਦੇ ਬਹੁਮਤ ਦੇ ਵਿੱਚ ਹੈਗੇ ਨਹੀਂ ਪੰਜ ਮੈਂਬਰ ਦੀ ਭਰਤੀ ਕਮੇਟੀ ਕਿੱਥੇ ਬਣੀ ਸੀ ਤੁਸੀਂ ਰਿਕਾਰਡ ਕੱਢੋ ਨਾ ਕਿਤੇ ਤੁਹਾਡੇ ਕੋਲ ਹੈਗਾ ਭਰਤੀ ਬਣੀ ਸੀ ਤੁਹਾਡੇ ਕੋਲ ਠੀਕ ਹੈ ਹਾਂਜੀ ਨਹੀਂ ਸੱਤ ਮੈਂਬਰ ਦੀ ਭਰਤੀ ਕਮੇਟੀ ਵੀ ਨਹੀਂ ਬਣੀ ਦੱਸੋ ਉਹਨਾਂ ਨੇ ਸਨਗ੍ਰਾਣ ਕਮੇਟੀ ਸੀ ਠੀਕ ਹੈ ਨਾ ਭਰਤੀ ਵੀ ਨਹੀਂ ਸੀ ਤੁਸੀਂ ਆਪ ਤਾਂ ਧਿਆਨ ਨਾਲ ਪੜੋ ਨਾ ਉਹਨਾਂ ਦਾ ਝੂਠ ਬੋਲਣਾ ਪਰ ਤੁਸੀਂ ਤਾਂ ਲੋਕਾਂ ਸਾਹਮਣੇ ਸੱਚ ਲਾਉਣਾ ਨਾ ਤੁਸੀਂ ਪੜੋ